ਥੱਲੇ ਕਿਉਂ ਨਹੀਂ ਆ ਰਿਹਾ? ਥੱਲੇ ਆ ਯਾਰ ਨਾਲ। ਤੇਰਾ ਕੰਡਕਟਰ ਕਿੱਧਰ ਗਿਆ? ਕੰਡਕਟਰ ਕਿੱਥੇ ਹੈ?
ਆਹੀ ਆ ਭੈਣ।
ਪਰ ਇਹਦੇ ਨਾਲ ਜਿਹੜਾ ਬੜਾ ਕਰਦਾ ਹੈ। ਬੰਦਾ ਮਾਰਤਾ ਇਹਨੇ, ਬੰਦਾ।
ਬਾਈ, ਗੱਡੀ ਨੰਬਰ ਨੋਟ ਕਰੋ, ਬਾਈ, ਗੱਡੀ ਨੰਬਰ ਨੋਟ ਕਰੋ। ਆਹ ਗੱਡੀ ਨੰਬਰ ਆ।
ਆ ਜਗਰਾਉਂ ਡਿਪੋ, ਨੀਤੀ ਦਾਰੂ ਪੀ ਕੇ ਆਂਦੇ ਆ।
ਪੰਜਾਬ ਜਗਰਾਉਂ।
ਜਗਰਾਉਂ ਡਿਪੋ ਹੈ।
ਬੰਦਾ ਮਾਰਤਾ ਸਾਡਾ।
ਬੰਦਾ ਮਾਰਤਾ ਇਹਨਾਂ ਨੇ।
ਬੰਦਾ ਮਰ ਜਾਣਾ ਵਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਆਹ ਜਗਰਾਉਂ ਡਿਪੋ ਦੀ ਬੱਸ ਇਹਨੇ ਆ ਨਿੱਤੀ ਦਾਰੂ ਪੀ ਕੇ ਆਂਦੇ ਆ। ਕੰਡਕਟਰ ਭੱਜ ਗਿਆ, ਡਰਾਈਵਰ ਤੇ ਐਂ ਜਿਵੇਂ ਸੈੱਟ ਹੈ ਕਿ ਦਾਰੂ ਪੀਤੀ ਹੋਈ ਹੈ। ਆ ਰਿਹਾ ਡਰਾਈਵਰ।
ਗੱਡੀ ਚਲਾਉਂਦੇ ਪਏ ਹੋ। ਓਏ ਆ ਕੀ? ਓਏ ਆ ਰਿਹਾ। ਦਾਰੂ, ਓਏ ਦਾਰੂ।
ਦਾਰੂ ਸਮੈਲ ਆਈ ਜਾਂਦੀ ਹੈ। ਆ ਡਰਾਈਵਰ ਹੈਗਾ।
ਕਿੱਥੇ ਹੈ ਸਰਦਾਰ, ਕਿੱਥੇ? ਇੱਕ ਮਿੰਟ ਯਾਰ, ਇੱਕ ਮਿੰਟ। ਇਹ ਸਰਦਾਰ ਆ। ਕਿਹੜਾ, ਕਿਹੜਾ, ਕਿਹੜਾ? ਇੱਧਰ ਦੇਖੋ ਮਾੜਾ। ਪਿੱਛੇ, ਪਿੱਛੇ, ਉਹ ਭਾਜੀ। ਸਰ,
ਲੱਗੇ ਪਤਾ ਨਹੀਂ ਲੱਗਦਾ ਬ੍ਰੇਕਾਂ ਹੈਗੀਆਂ ਕਿ ਨਹੀਂ ਹੈਗੀਆਂ।
ਇੱਕ ਮਿੰਟ ਭਾਜੀ, ਹੋਇਆ ਕੀ, ਹੋਇਆ ਕੀ?
ਉਹ ਦੇਖ ਪਹਿਲੇ ਉੱਧਰ।
ਉਹ ਬੰਦਾ ਮਾਰਤਾ, ਬੰਦਾ ਮਾਰਤਾ।
ਭਾਜੀ, ਹੋਇਆ ਕੀ? ਇੱਕ ਮਿੰਟ, ਇੱਕ ਮਿੰਟ ਮੈਨੂੰ।
ਉਹ ਮੈਂ ਦੱਸਦਾ ਭਾਜੀ, ਇੱਧਰ ਐ ਨਾ ਬੱਸ ਲਿਆ ਕੇ ਅਸੀਂ ਇੱਥੇ ਖੜੇ ਆ।
ਹਾਂਜੀ।
ਐ ਨਾ ਬੱਸ ਬੜੀ ਤੇਜ਼ ਲਿਆ ਕੇ ਆਏ ਆ। ਟੈਕਸੀ ਵਾਲਾ ਇੱਧਰ ਜਾ ਰਿਹਾ, ਬੜੀ ਤੇਜ਼ ਐ ਮਾਰਿਆ ਘੁਮਾ ਕੇ, ਬੱਸ ਹੀ ਆਈ ਹੈ। ਅੱਗੋਂ ਦੀ ਹੁੰਦੀ ਹੈ, ਬੱਸ ਨਿਬੜ ਜਾਂਦੀ ਹੈ। ਇਹਨਾਂ ਨੇ ਬੱਸ ਐ ਬੜੀ ਤੇਜ਼ ਲੈ ਕੇ ਆਏ, ਬੱਚਾ ਬੰਦਾ ਥੱਲੇ ਦੇ ਦਿੱਤਾ। ਪਹਿਲੇ ਆਟੋ ਕੋਈ ਗਲਤੀ ਨਹੀਂ ਮੰਨਦਾ।
ਪਹਿਲੇ
ਇੱਧਰ ਆ ਯਾਰ, ਬਾਂਦਰ ਨਾ ਬਣ।
ਪਹਿਲੇ ਆਟੋ 'ਚ ਮਾਰਿਆ, ਮੁੜ ਕੇ ਬੰਦਾ ਥੱਲੇ ਦੇ ਦਿੱਤਾ।
ਕਿਹੜੀ ਜਗ੍ਹਾ? ਇੱਕ ਮਿੰਟ, ਇੱਕ ਮਿੰਟ, ਕਿਹੜੀ ਜਗ੍ਹਾ ਜੀ?
ਕੁੱਟੇ ਨਹੀਂ ਆ, ਦੇਖ ਹੱਥ।
ਕਿਹੜੀ ਜਗ੍ਹਾ ਹੈ?
ਇਹ ਬੱਸ ਸਟੈਂਡ, ਬੱਸ ਸਟੈਂਡ,
ਕੁੱਟੇ ਨਹੀਂ, ਤੇਰੇ ਸਾਹਮਣੇ ਤਾਂ ਕੁੱਟੇ ਆ।
ਤਾਨੀਆ ਹੋਟਲ ਦੇ ਸਾਹਮਣੇ।
ਚੋਰੀ ਤੇਰੇ ਸਾਹਮਣੇ ਕਰ ਰਹੇ ਆ।
ਜੀ ਭਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਵੀਨ ਲਾਂਬਾ ਜੀ।
ਨਵੀਨ ਲਾਂਬਾ, ਇਹ ਕਿੱਦਾਂ ਐਕਸੀਡੈਂਟ ਹੋਇਆ?
ਇਹ ਐਕਸੀਡੈਂਟ ਹੋਇਆ, ਬੱਸ ਬੜੀ ਤੇਜ਼ ਆ ਰਹੀ ਸੀ, ਬੰਦਾ ਖੜਾ ਸੀ, ਪਹਿਲੇ ਆਟੋ ਨੂੰ ਟੱਕਰ ਮਾਰੀ, ਫਿਰ ਬੰਦੇ ਤੇ ਗਈ ਚੜ੍ਹ। ਕੋਈ ਡਿਵਾਈਡਰ ਵਿੱਚ ਬੱਸ ਨਹੀਂ ਵੱਜੀ, ਕੋਈ ਇਹਦੀਆਂ ਬ੍ਰੇਕਾਂ ਫੇਲ ਨਹੀਂ, ਇਹਨੇ ਦਾਰੂ ਪੀਤੀ ਹੈ।
ਦਾਰੂ ਪੀਤੀ ਹੋਈ ਹੈ। ਤੇ ਇੱਕ ਮਿੰਟ, ਜਿੱਦਾਂ ਐਕਸੀਡੈਂਟ ਹੋਇਆ ਮੌਕੇ ਤੇ ਕਿੰਨੀ ਦੇਰ ਹੋ ਗਈ ਹੈ?
ਮੌਕੇ ਤੇ ਅੱਧਾ ਘੰਟਾ ਹੋ ਗਿਆ ਜਨਾਬ।
ਤੇ ਪੁਲਿਸ ਮੌਕੇ ਤੇ ਆਈ ਹੈ ਹੁਣ ਤੱਕ?
ਉਹਨਾਂ ਨੂੰ ਫੋਨ ਕੀਤਾ, ਆ ਜਾਂਦੇ ਆ।
ਤੇ ਪੁਲਿਸ ਪਹੁੰਚੀ ਨਹੀਂ ਅਜੇ?
ਹਜੇ ਆਈ ਨਹੀਂ।
ਤੇ ਹੁਣ ਇਹ ਬੰਦੇ ਨੂੰ ਤੁਸੀਂ ਆਪਣੇ ਹਵਾਲੇ ਕੀਤਾ ਹੈ?
ਮੁੰਡਾ ਆਟੋ ਵਿੱਚ ਬਿਠਾ ਕੇ ਮੁੰਡੇ ਹਸਪੀਟਲ ਲੈ ਗਏ ਆ।
ਡੀਐਮਸੀ ਲੈ ਕੇ ਗਏ?
ਚਲੋ, ਕਿਸੇ ਦੀ ਮਾਂ ਦਾ ਪੋਤਾ ਹੈ, ਕਿਸੇ ਜਨਾਨੀ ਦਾ ਆਦਮੀ ਹੈ, ਚੱਲ ਬੰਦਾ ਬਚ ਜੇ।
ਉਹ ਕਾਹਦੇ ਤੇ ਸੀ? ਮੋਟਰਸਾਈਕਲ ਤੇ ਸੀ, ਐਕਟਿਵਾ ਤੇ ਸੀ?
ਉਹ ਪੈਦਲ ਸੀਗਾ।
ਪੈਦਲ ਸੀ।
ਕੁਝ ਪਛਾਣ ਹੋਈ ਬੰਦੇ ਦੀ, ਕਿੱਥੋਂ ਦਾ ਸੀ ਉਹ?
ਨਹੀਂ ਪਤਾ ਲੱਗਿਆ ਜੀ। ਉਹ ਮੋਗੇ ਜਾਣਾ ਸੀ ਉਹਨਾਂ ਨੇ।
ਹੈਂ?
ਮੋਗੇ ਜਾਣਾ ਸੀਗਾ।
ਮੋਗੇ।
ਹਾਂ।
ਜਸਵੀਰ ਸਿੰਘ ਹੈ ਜੀ।
ਜਸਵੀਰ ਸਿੰਘ, ਕਿਹੜੇ ਰੋਡ ਦੀ ਬੱਸ ਹੈ ਇਹ?
ਇਹ ਹੈਗੇ ਜਗਰਾਉਂ ਡਿਪੂ ਦੀ ਆ।
ਜਗਰਾਉਂ ਡਿਪੂ ਦੀ। ਕਿਵੇਂ ਹਾਦਸਾ ਹੋਇਆ ਇਹ?
ਹਾਂ ਸਹੀ, ਬ੍ਰੇਕ ਫੇਲ ਹੋ ਗੱਡੀ ਦਾ, ਪ੍ਰੈਸ਼ਰ ਲੀਕ ਹੋ ਗਿਆ।
ਹਾਂਜੀ।
ਪੁਲ ਤੋਂ ਥੱਲੇ ਉਤਰੀ ਗੱਡੀ, ਇੱਕਦਮ ਗੱਡੀ ਭੱਜ ਲਈ।
ਹਾਂਜੀ। ਹਾਂਜੀ।
ਜੋ ਪ੍ਰੈਸ਼ਰ ਲੀਕ ਹੋ ਗਿਆ।
ਹਾਂਜੀ।
ਹੁਣ ਮੈਂ ਨਾ ਤਾਂ ਹਾਰਨ ਮਾਰਨ ਜੋਗਾ, ਨਾ ਮੈਂ ਉਹਦਾ ਬ੍ਰੇਕ ਲਾਉਣ ਜੋਗਾ।
ਹਾਂਜੀ।
ਮੈਂ ਰੌਲਾ ਜ਼ਰੂਰ ਪਾਇਆ ਵਿੱਚ ਬੈਠੇ ਨੇ ਪਾਸੇ ਪਾਸੇ। ਹੁਣ ਚਲੋ ਠੀਕ ਹੈ, ਥੱਲੇ ਖੜਿਆ ਬੰਦੇ ਨਹੀਂ ਸੁਣਦਾ।
ਹਾਂ।
ਠੀਕ ਹੈ ਨਾ?
ਤੇ ਲੋਕਾਂ ਦਾ ਕਹਿਣਾ ਵੀ ਬੱਸ ਬੜੀ ਤੇਜ਼ ਫਾਸਟ ਬੱਸ ਆਈ ਹੈ।
ਇਹ ਤਾਂ ਹੀ ਜਦੋਂ ਹੁਣ ਪੁਲ ਤੋਂ ਡਾਊਨ, ਮਤਲਬ ਡਾਊਨ ਹੋ ਗਈ ਗੱਡੀ, ਨਿਊਟਰਲ ਹੋ ਗਈ।
ਇੱਕ ਮਿੰਟ ਬਾਈ, ਬੋਲਣ ਦੇ।
ਜੋ ਗੱਡੀ ਨਿਊਟਰਲ ਹੋ ਗਈ, ਗੱਡੀ ਡਾਊਨ ਹੋ ਗਈ, ਉਹ ਤੇਜ਼ ਤਾਂ ਹੋਈ ਜਾਣੀ ਆ।
ਹਾਂ।
ਤੇ ਇਹ ਭਾਈ ਸਾਹਿਬ ਵਿਚਾਲੇ ਖੜੇ ਸਕੂਟਰ ਲਈ। ਮੈਂ ਹੁਣ ਜਿੰਨਾ ਕੁ ਰੌਲਾ ਪਿਆ ਮੈਥੋਂ, ਵਿੱਚ ਬੈਠੇ ਨੇ, ਪਾਸੇ ਹੋ ਜਾ, ਪਾਸੇ ਹੋ ਜਾ, ਹਨਾ, ਪਾਇਆ, ਪਰ ਨਹੀਂ, ਜਦੋਂ ਨਹੀਂ ਸੁਣਦਾ ਤਾਂ ਉਹਨਾਂ ਨੂੰ ਸੁਣਿਆ ਤੇ ਉਹਨੇ ਵਿੱਚ ਵੱਜੀ ਜੀ, ਦੱਸੋ।
ਡਰਿੰਕ ਵੀ ਕੀਤੀ ਹੋਈ ਹੈ ਤੁਸੀਂ?
ਨੋ ਜੀ, ਨੋ।
ਹੈਂ?
ਨੋ।
ਲੋਕਾਂ ਦਾ ਕਹਿਣਾ ਡਰਿੰਕ ਕੀਤੀ ਹੋਈ ਹੈ।
ਲੋਕ ਤਾਂ ਹੀ ਬਹੁਤ ਕਹਿਣਗੇ।
ਅੱਛਾ।
ਮੁਲਾਹਜ਼ਾ ਕਰ ਲਈ।
ਤੇ ਹੁਣ
ਵੀਰੇ, ਮੁਲਾਹਜ਼ਾ ਕਰ ਲਓ।
ਹਾਂ।
ਫਿਰ ਮੁਲਾਹਜ਼ਾ ਕਰਾ ਲਓ ਨਾ।
ਨਿੱਕੇ ਨਿੱਕੇ ਬੱਚੇ ਆ, ਮੁਲਾਹਜ਼ਾ ਕਰ ਲਓ।
ਨਿੱਕੇ ਨਿੱਕੇ ਬੱਚੇ ਵਾਲੀ ਗੱਲ ਥੋੜੀ ਹੈਗੀ ਆ।
ਇੱਕ ਮਿੰਟ, ਗੱਡੀ ਵੀਰੇ, ਬਾਈ ਗੱਡੀ।